ਚੱਲ ਚੱਲ, ਸ਼ਾਬਾਸ਼ ਸ਼ਾਬਾਸ਼, ਚੱਲ। ਇਹ ਸਾਲਾ ਡਿੱਗੂ ਅੱਜ। ਇਹ Morning, have a nice day.
ਮੈਂ ਬਣੇ ਤੂੰ ਹਾਂ ਕਰ।
Good morning. ਆ ਕੀ ਚੀਜ਼ ਵਿਖਾਈ? ਕੱਪੜਾ ਨਹੀਂ ਗਏ, ਹੋਰ ਹੀ ਕੁਛ ਆ। ਹੁਣ ਕਿੱਥੋਂ ਲਿਆਂਦਾ ਈ? ਇਹ ਕਿੱਦਾਂ?
ਡਾਕਟਰ ਤੈਨੂੰ ਦੱਸੂਗਾ ਜਿੱਦਣ ਕਰਨੀ।
ਕੀ ਆ, ਇਦਾਂ ਹੀ ਪੈ ਜਾਂਦੀ ਸਿੱਧੀ ਬਸ।
ਨਹੀਂ, ਕੀ ਮਸਲਾ ਹੋਣਾ ਤੇ ਜੇ ਫਿਰ ਕੀ ਹੈ, ਏਕਮ ਦੇ ਵਾਲ ਪਹਿਲਾਂ ਵਗ ਜਾਣਗੇ ਤੇ ਕਿਉਂ ਇੱਕੋ ਵੇ ਤੇ ਉਹ ਡਾਊਨ ਆ ਠੁਗੀ ਊ ਹਰਲੀਨ ਦੇ ਆ ਮਾਰੀ ਹੋਈ ਓ।
ਔਰ ਮੰਡ ਨੇ ਤੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਹਾਂ, ਅਮਨਦੀਪ ਕੌਰ ਗਿੱਲ ਨੇ ਵੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚੱਲ ਚੱਲ, ਸ਼ਾਬਾਸ਼ ਸ਼ਾਬਾਸ਼, ਚੱਲ ਚੱਲ, ਜ਼ੋਰ ਨਾ ਮਾਰੇ। ਉਹ ਨਾ ਨਾ, ਉਹ ਨਾ ਨਾ, ਕਿੱਥੇ ਮਾਰਨੀ ਮਾਮਾ? ਉੱਥੇ ਮਾਰ। ਸ਼ਾਬਾਸ਼, ਚੱਲ ਚੱਲ। ਕੜੱਲ ਚੜਦੀ ਚੜ ਜੇ ਭੈਣ ਚੋ, ਕਹਿੰਦਾ ਸਨੈਪਚੈਟ ਨਹੀਂ ਮੰਨਣ ਦੇਣੀ। ਹੁਣ ਕੜੱਲ ਨਾ ਮੈਂ ਮਰ ਜੇ। ਉਵੇਂ ਬੈਠਾ ਸਾਲਾ, ਉਹਦਾ ਪਾਲਾ ਵੇਖ ਲੱਤਾਂ ਸਿੱਧੀਆਂ ਕਰਦਾ ਫਿਰਦਾ। ਓਏ ਚੱਲ ਰੋਕ ਲੈ, ਕੁਛ ਨਹੀਂ ਹੁੰਦਾ ਸਾਲਾ, ਆਕੜ ਗਿਆ ਤੇ ਫੇਰ ਨਾੜ ਚੜ ਗਈ ਤੇ। ਇਹ ਸਾਲਾ ਡਿੱਗੂ ਅੱਜ। ਇਹ ਕੜੱਲ ਬਈ ਆਕੜ ਹੀ ਨਹੀਂ ਛੱਡਦਾ। ਚਲੋ ਚੱਲੀਏ। ਚੱਲ ਤੂੰ ਜਾ, ਸਾਡਾ ਤਾਂ ਘਰ ਹੀ ਇਹ ਆ। ਅਸੀਂ ਤਾਂ ਸਾ ਜਾਣਾ ਕਿਤੇ ਹੋਰ, ਤੂੰ ਜਾ ਤੁਰ ਕੇ। Good morning, good morning, good morning. ਇਹ ਕੀ ਚੱਲਣ ਦਿਆ ਮੰਮੀ ਜੀ? ਘਿਓ ਦੀ ਪ੍ਰਪੇਅਰਿੰਗ ਚੱਲਣ ਦੀ। ਘਿਓ ਹੈਗਾ ਵਾ? ਬੜਿਆ ਮੈਸੇਜ ਜ਼ਿਆਦਾ ਆਇਆ ਹੋਇਆ ਘਿਓ ਲਈ। ਘਿਓ ਨਹੀਂ ਹੈਗਾ, ਸੌਰੀ। ਤੇ ਇਹ ਹੁਣ ਐ ਕਿਲੋ ਕੁ ਦਾ ਹੋਊਗਾ ਇਹ?
ਗਰਮੀ ਕਰਕੇ ਘੱਟ ਜੁੜਦਾ ਪਿਆ।
ਓਕੇ, ਹੁਣ ਬਈ ਘਿਓ, ਸੌਰੀ, ਤੇ ਜਿਨ੍ਹਾਂ ਨੇ ਆਦਾ ਬੁੱਕ ਕਰਾਇਆ ਘਾ ਘਿਓ ਰੱਖਣਾ ਹੋਇਆ ਨਾ, ਪਹਿਲਾਂ ਮਾਤਾ ਨੂੰ ਟੋਕਨ ਮਨੀ ਪਾ ਦਿਓ, ਠੀਕ ਆ? ਆਹ ਹੀ ਆ ਡੀਲ ਤੇਰੀ।
ਮੇਰੀ ਡੀਲ ਨਹੀਂ, ਜਿੱਦਣ ਬਣਿਆ ਹੁੰਦਾ ਮੈਂ ਉਦੋਂ ਹਾਂ ਕਰਦੀ, ਮੈਂ ਉਹਨੇ ਪਹਿਲਾਂ ਹਾਂ ਨਹੀਂ ਕਰਦੀ।
ਹਾਂ, ਉਦੋਂ ਬਾਅਦ ਤੁਹਾਨੂੰ ਨਾ ਜੀ। Good morning, have a nice day.
ਮੈਂ ਬਣੇ ਤੋਂ ਹਾਂ ਕਰਦੀ।
Good morning. ਸਭ ਤੋਂ ਘੈਂਟ ਚੀਜ਼ ਆ ਵਾ। ਆ ਕੀ ਚੀਜ਼ ਵਿਖਾਈ? ਕੱਪੜਾ ਨਹੀਂ ਗਏ, ਹੋਰ ਹੀ ਕੁਛ ਆ। ਹੁਣ ਕਿੱਥੋਂ ਲਿਆਂਦਾ ਈ?
ਇਹ ਉੱਥੇ
ਡਾਕਟਰ ਆ ਲਿਆ ਸਾਫ਼ ਕਰਨ ਨੂੰ ਇਹ, ਤੂੰ ਕਿਵੇਂ ਚਮਕਾਉਂਦੀ ਗੱਡੀ ਨੂੰ?
ਇਹ ਉਹ ਆ ਪਲਾਸਟਿਕ ਜੀ ਆ।
ਡਾਕਟਰ ਕਹਿੰਦਾ ਤੁਸੀਂ ਆਦਾ ਕੈਫੇ ਜਿਹਾ ਖੋਲਤਾ ਤੇ ਪਾਰਟੀ ਨਹੀਂ ਦਿੱਤੀ।
ਪਲਾਸਟਿਕ ਜੀ ਆ। ਇਹ ਜਦੋਂ ਸੁੱਕ ਗਿਆ ਉਦੋਂ ਫੁੱਲ ਆਕੜ ਜਾਂਦਾ, ਜਦੋਂ ਮਾੜਾ ਜਿਹਾ ਪਾਣੀ ਲੱਗਦਾ।
ਇਹਨੂੰ ਸੁੱਕਣ ਦਿਆ ਹੀ ਨਾ ਕਰੋ ਨਾ।
ਨਹੀਂ ਨਹੀਂ,
ਨਹੀਂ ਨਹੀਂ, ਸੁੱਕ ਜਾਣਾ ਵੇਲੇ ਨੇ, ਆਕੜ ਜਾਂਦਾ ਫੁੱਲ।
ਠੀਕ ਹੈ, ਲੈ ਜੇ ਕੋਈ ਨਹੀਂ ਫਿਰ ਦੋ ਚਾਰ।
ਸੇਵਾ ਇਦਾਂ ਨਹੀਂ ਮਿਲਣਾ।
ਸਭ ਸੇਵਾ ਭਾਰ ਹੈ ਲੈ।
ਚਮਕਾਤੀਆਂ ਅਸੀਂ ਅੱਜ ਪੂਰੀਆਂ। ਅਹ ਕਿੱਦਣ
ਨਹੀਂ ਨਹੀਂ, ਡਾਕਟਰ ਤੈਨੂੰ ਦੱਸੂਗਾ ਕਿੱਦਾਂ ਕਰਨੀ।
ਕੀ ਆ? ਇਦਾਂ ਹੀ ਪੈ ਜਾਂਦੀ ਸਿੱਧੀ ਬਸ ਹੋ ਗਏ ਚੇਂਜ।
ਹੋਰ ਹੋਰ
ਹੁਣ ਝਰੀਟਾਂ ਫਰੀ
ਉਹ ਅੱਗੇ ਪਾਤੀ ਚਲੀ ਤੈਨੇ
ਉਹਦੇ ਸਕਾਰਪੀ ਦੇ ਬੰਦ ਕਿਉਂ
ਸਕਾਰਪੀਓ ਤੇ ਬਦਲ ਉਹ ਨਹੀਂ ਠੀਕ। ਤੇ ਜੇ ਫਿਰ ਕੀ ਹੈ, ਏਕਮ ਦੇ ਵਾਲ ਪਹਿਲਾਂ ਵਗ ਜਾਣਗੇ ਤੇ।
Prabh, ਮੈਂ ਏਕਮ ਦੇ ਵਾਲ ਵਾਹਦਾ।
ਕਿਉਂ ਤੇਰੀ ਵਾਰੀ ਕਿਉਂ ਨਹੀਂ ਆਉਂਦੀ?
ਜਦੋਂ ਮੈਂ ਕੱਲ ਕੱਲ ਤੇਰੀ ਵਾਰੀ ਸੀ ਤੇ ਤੂੰ ਮੈਨੂੰ ਕੀ ਕਿਹਾ? ਮੰਮਾ, ਤੁਸੀਂ ਏਕਮ ਦਾ ਵਾਲ ਆਪ ਤਾਂ ਅੰਦਰ ਜਾ ਕੇ ਟੀਵੀ ਵੇਖਣ ਲੱਗ। ਤੈਨੂੰ ਕਿਹਨੇ ਕਿਹਾ ਟੀਵੀ ਵੇਖ? ਪਰ ਇਹਦਾ ਕੀ ਰੀਜ਼ਨ ਹੈ ਕਿ ਉਹਦੀ ਵਾਰੀ ਥਰਡ ਤੇ ਹੀ ਆ?
ਅਸੀਂ ਦੋਵੇਂ ਪਹਿਲਾਂ ਹਰਲੀਨ ਨੇ ਕੋਲ ਤੋਂ ਕਿਹਾ ਸੀਗਾ ਕਿ ਆਪਾਂ ਵਾਰੀਆਂ ਲਾ ਦੇ। ਹਰਲੀਨ ਨੇ ਕਿਹਾ ਸੀ ਮੇਰੀ ਫਸਟ ਤੇ ਮੈਂ ਕਿਹਾ ਸੀ ਸੈਕਿੰਡ ਤੇ ਲਾ।
ਤੇ ਇਹਦੇ ਚ ਸਿਰ ਵਾਹੁਣ ਪਿੱਛੇ ਵਾਰੀ ਰੱਖਣ ਦਾ ਕੀ ਰੀਜ਼ਨ ਆ ਮੈਨੂੰ?
ਤੇ ਵਾਰੀ ਨਹੀਂ ਉਹਨੇ ਰੱਖਣੀ ਆ।
ਕਾਹਤੋਂ ਨਹੀਂ? ਤੇ ਜ਼ਿਆਦਾ ਹੋਵੇ ਨਾ, ਜਿਹੜੇ ਨੇ ਪਹਿਲਾਂ ਵਵਾ ਲਿਆ ਉਹ ਪਹਿਲਾਂ ਸਕੂਲ ਚਲ ਜਾਂਦਾ ਤੇ ਦੂਜਾ ਰਹਿ ਜਾਂਦਾ ਮਗਰ। ਐਵੇਂ ਹੀ ਇਕੱਠੀਆਂ ਤਾਂ ਜਾਣੀਆਂ ਤੂੰ ਇੱਕੋ ਵੈ ਤੇ।
ਕਹਿੰਦੀਆਂ ਉਹ ਪਹਿਲਾਂ ਸਾਰੇ ਕੰਮ ਕਰ।
ਉਹ ਡਾਊਨ ਆ ਠੁਗੀ ਊ ਹਰਲੀਨ ਦੇ, ਆ ਮਾਰੀ ਊ ਜ਼ੋਰ ਨਾ ਮੁੱਕਾ।
ਕੀ ਆ, ਅੱਗੇ ਤਾਂ ਤੁਹਾਡੀਆਂ ਵਾਰੀਆਂ ਐ ਰੱਖੀਆਂ ਸੀਗੀਆਂ ਵੀ ਚੱਲ ਇੱਕ ਦਿਨ ਪਹਿਲਾਂ ਇਹਦੀ ਸੀ, ਇੱਕ ਦਿਨ ਫਿਰ ਦੂਜੇ ਦਿਨ ਤੇਰੀ ਸੀ, ਫਿਰ ਆਹ ਤੇ ਫਿਰ ਪਰਮਾਨੈਂਟ ਹੀ ਤੂੰ ਪਹਿਲਾਂ ਲੈ ਲਈ।
ਇਹ ਤਾਂ ਫਿਰ ਸਕੀਮ ਲੱਗ ਗਈ ਆ।
ਜੀ। ਸੋ ਲਾਸਟ ਤੇ ਇੱਕ ਦੇਖੋ ਜੀ, ਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪੋਰਟਰੇਟ ਜੀ, ਉਹਨਾਂ ਦਾ ਸਰੂਪ ਬਣਾਇਆ ਗਿਆ ਜੀ, ਬਾਬਾ ਗੁਰੂ ਨਾਨਕ ਦੇਵ ਜੀ ਦਾ ਸਰੂਪ ਬਣਾਇਆ ਗਿਆ ਹੈ। ਇਹ ਹੈਗੇ ਨਿੱਕੇ ਪੋਰਟਰੇਟ। ਕਈ ਵੀਰ ਭਰਾਵਾਂ ਦੇ ਨਿੱਕੇ ਦੀ ਇਨਕੁਆਰੀ ਆਈ, ਨਿੱਕਿਆਂ ਦੀ ਇਨਕੁਆਰੀ ਹੋਈ ਪੂਰੀ ਹੁਣ ਕੰਪਲੀਟ। ਜਿੱਦਾਂ ਆਹ ਲੋਗੋ ਬਣ ਰਿਹਾ, ਹਰ ਇੱਕ ਚੀਜ਼ ਬਣ ਜਾਂਦੀ, ਸੂਟਾਂ ਦੇ ਡਿਜ਼ਾਈਨ ਜੋ ਮਰਜ਼ੀ। ਸੋ ਇਹ ਚੀਜ਼ਾਂ ਸਾਰੀਆਂ ਬਣਾਈਆਂ ਗੌਰਮੈਂਟ ਨੇ। ਤੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਪੱਕਾ ਕੱਲੀ ਗੁਰਦੀਪ ਨੇ ਬਣਾਈਆਂ?
ਹਾਂ, ਅਮਨਦੀਪ ਕੌਰ ਗਿੱਲ ਨੇ ਵੀ।
ਅਮਨ ਨੇ ਵੀ ਬਣਾਈਆਂ। ਅਮਨ ਦੱਸੂਗੇ ਵੀ ਕੀ ਕੀ ਬਣਾ ਸਕਦੇ ਆ। ਅਮਨ ਦੱਸ।
ਹੁਣ ਇਹ ਭੈਣਾਂ ਦੋਵੇਂ ਆਪਸ ਵਿੱਚ ਲੜ ਪਈਆਂ, ਇਹ ਬਾਅਦ ਚ ਦੱਸ ਦੇਣਗੀਆਂ ਆਪਦੀਆਂ ਸਟੋਰੀਆਂ ਦੇ। ਇਹਨਾਂ ਦਾ ਆਈਡੀ ਨੰਬਰ ਇਹਨਾਂ ਦੀ ਸਟੋਰੀ ਤੇ ਜਾ ਕੇ ਚੈੱਕ ਕਰ ਸਕਦੇ ਹੋ, ਸਨੈਪਚੈਟ ਆਈਡੀ ਤੇ। ਤੇ ਇਹਨਾਂ ਨੂੰ
ਸਾਰੀ ਰਾਤ ਮੈਂ ਜਾਗ ਜਾਗ ਕੇ ਪੋਰਟਰੇਟ ਬਣਵਾ ਸਕਦੇ ਹੋ ਤੁਸੀਂ, ਠੀਕ ਆ? ਕਿਸੇ ਵੀ ਤਰ੍ਹਾਂ ਸੂਟ ਕਢਵਾ ਸਕਦੇ ਆ, ਕਿਸੇ ਵੀ ਤਰੀਕੇ ਦਾ ਕੋਈ ਵੀ ਹੋਵੇ। ਹੈਂਡ ਵਰਕ ਵੀ ਕਰਦੇ ਆ ਅਸੀਂ, ਥ੍ਰੈਡ ਵਰਕ ਵੀ ਕਰਦੇ ਆ। ਜਿਵੇਂ ਦਾ ਮਰਜ਼ੀ ਹੋਵੇ ਸੂਟ ਡਿਜ਼ਾਈਨ, ਤੁਸੀਂ ਸਾਨੂੰ ਫੋਟੋ ਭੇਜ ਕੇ ਬਣਵਾ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਆ, ਸਾਰੇ ਕਿਤੇ ਹੈਗੀ ਆ ਅਵੇਲੇਬਲ ਆ। ਤੇ ਨੰਬਰ ਸਾਡਾ ਹੈਗਾ ਨੱਬੇ ਪੰਜ ਸਤਾਹਠ ਇਕਾਨਵੇਂ ਪੰਜ ਸੌ ਛੇ।
ਨੱਬੇ ਪੰਜ ਸਤਾਹਠ ਇਕਾਨਵੇਂ ਪੰਜ ਸੌ ਛੇ।
ਇਕਾਨਵੇਂ ਪੰਜ ਛੇ। ਤੁਸੀਂ ਇੱਥੇ WhatsApp message ਕਰਦੇ ਹੋ, ਕਰ ਕਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਨਾ ਕਿ ਅਸੀਂ ਰਿਪਲਾਈ ਨਹੀਂ ਕਰਦੇ ਸਨੈਪਚੈਟ ਤੇ, ਕਿਉਂਕਿ ਸਨੈਪਚੈਟ ਤੇ ਨਹੀਂ ਲੱਗਦਾ ਕਿਸੇ ਬਹੁਤ ਮੈਸੇਜ ਆ ਜਾਂਦੇ ਆ, ਤੁਸੀਂ ਸਾਨੂੰ ਪਲੀਜ਼ WhatsApp ਤੇ ਮੈਸੇਜ ਕਰਿਆ ਕਰੋ ਤੇ ਤੁਹਾਨੂੰ ਸਾਰਿਆਂ ਨੂੰ ਰਿਪਲਾਈ ਮਿਲੇਗੀ।
Thank you.
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।